jalandhar 'ਚ ਸਥਿਤ ਸੀਐਮ ਹਾਊਸ ਤੋਂ ਕੁਝ ਹੀ ਦੂਰੀ ਤੇ ਇਸ ਰੋਡ ਤੇ ਡਿੱਗੇ ਮੋਟਰਸਾਈਕਲ ਤੇ ਸਵਾਰ ਹੋ ਕੇ ਤਿੰਨ ਮੁੰਡੇ ਇੱਕ ਨੌਜਵਾਨ ਦੇ ਨਾਲ ਅਜਿਹਾ ਕਾਰਾ ਕਰਕੇ ਭੱਜਣ ਲੱਗੇ ਸਨ ਕਿ ਜਿਸ ਤੇ ਇੱਕ ਕਾਰ ਵਾਲੇ ਚਾਲਕ ਦੀ ਨਜ਼ਰ ਪੈ ਗਈ। ਕਾਰ ਵਾਲਾ ਚਾਲਕ ਵੀ ਅੱਗਿਓਂ ਦਲੇਰ ਨਿਕਲਿਆ। ਬਿਨਾਂ ਦੇਰੀ ਕੀਤੇ ਉਸਨੇ ਆਪਣੀ ਇਹ ਚਿੱਟੇ ਰੰਗ ਦੀ ਕਾਰ ਮੁੰਡਿਆਂ ਦੇ ਪਿੱਛੇ ਪੁਲਿਸ ਦੀ ਜਿਪਸੀ ਵਾਂਗੂ ਲਗਾ ਲਈ ਤੇ ਫਿਰ ਫਿਲਮੀ ਹੀਰੋ ਵਾਂਗ ਮੋਟਰਸਾਈਕਲ ਨੂੰ ਟੱਕਰ ਮਾਰ ਥੱਲੇ ਸੁੱਟ ਦਿੱਤਾ, ਜਿਸ ਦੌਰਾਨ ਦੋ ਮੁੰਡੇ ਮੌਕੇ ਤੋਂ ਫਰਾਰ ਹੋ ਗਏ, ਜਦਕਿ ਇੱਕ ਨੂੰ ਸਥਾਨਕ ਲੋਕਾਂ ਨੇ ਮੌਕੇ ਤੇ ਕਾਬੂ ਕਰ ਲਿਆ। ਅੱਗੇ ਦੇਖੋ ਫਿਰ ਕਿਵੇਂ ਵੀਡੀਓ ਬਣਾ ਕੇ ਲੋਕਾਂ ਨੇ ਉਸ ਦੀ ਤਸੱਲੀ ਕਰਵਾਈ।
ਇੱਧਰ ਕੀ ਕਰਨ ਆਏ ਸੀ ਭਾਜੀ?
ਇੱਧਰ ਭਾਈ ਉਹ ਮੈਨੂੰ ਨਾਲ ਦੇ ਮੇਰੇ ਭਰਾ ਦੋਸਤ ਲੈ ਕੇ ਆ ਗਏ ਇੱਧਰ। ਮੈਨੂੰ ਨਹੀਂ ਪਤਾ ਭਾਈ ਉਹਨਾਂ ਨੇ ਆਹ ਕੰਮ ਕਰਨਾ ਵਾ। ਉਹਨਾਂ ਨੇ ਆ ਭਾਈ ਦੇ ਦਾਤ ਮਾਰੇ ਤੇ ਉਹਨਾਂ ਕੋਲ ਦੋ ਫੋਨ ਖੋਲੇ ਭਾਜੀ।
ਨਾਲ ਦੇ ਕੌਣ ਸੀ ਤੁਹਾਡੇ?
ਉਹ ਨਾਲ ਦੇ ਪਿੰਡ ਦੇ ਸੀ ਭਾਈ, ਬੂਟਾ ਮੰਡੀ ਦੇ।
ਉਹ ਕਿੱਥੇ ਗਏ ਹੁਣ?
ਉਹ ਭਾਈ ਇੱਧਰ ਨੂੰ ਨੱਠ ਗਏ ਭਾਜੀ ਉਹ।
ਉਹਨਾਂ ਦਾ ਨਾਮ ਕੀ ਏ?
ਇੱਕ ਦਾ ਨਾਂ ਰਾਹੁਲ ਹੈ, ਇੱਕ ਦਾ ਨਾਂ ਰੱਜੀ ਹੈ ਜੀ।
ਅੱਗੇ ਵੀ ਡੇਲੀ ਚੋਰੀਆਂ ਕਰਦੇ ਹੋ ਇੰਦਾ ਹੀ?
ਪਤਾ ਨਹੀਂ ਭਾਈ ਉਹਨਾਂ ਦਾ ਅੱਗੇ ਦੇ।
ਤੁਸੀਂ ਉਹਨਾਂ ਦੇ ਨਾਲ ਹੁੰਦੇ ਹੋ ਡੇਲੀ?
ਪਹਿਲੀ ਵਾਰ ਆਇਆ ਭਾਈ ਉਹਨਾਂ ਦੇ।
ਪਹਿਲੀ ਵਾਰ ਆਏ ਹੋ ਤੇ ਪਹਿਲੀ ਵਾਰ ਹੀ ਫੜੇ ਗਏ?
ਹਾਂਜੀ। ਨਹੀਂ, ਉਹ ਭਾਈ ਪਤਾ ਨਹੀਂ ਰੋਜ਼ ਕਰਦੇ ਆ ਉਹ ਕੰਮ।
ਨਸ਼ੇ ਵੀ ਕਰਦੇ ਹੋ?
ਮੈਂ ਭਾਈ ਕੱਲੀ ਭੰਗ ਪੀਂਦਾ ਭਾਈ, ਕੱਲੀ ਭੰਗ ਪੀਂਦਾ ਭਾਈ ਬਸ।
ਕੀ ਨਾਂ ਕੀ ਹੈ ਤੇਰਾ?
ਜੇਮਸ ਭਾਜੀ, ਬੂਟਾ ਮੰਡੀ ਦਾ ਭਾਜੀ।
ਕਿੱਥੇ ਦਾ ਰਹਿਣ ਵਾਲਾ ਹੈ? ਲੇਕਿਨ ਭਾਜੀ, ਕੀ ਨਾਮ ਹੈ ਆਪਣਾ?
ਸਹੀ ਗੱਲ ਹੈ ਕਿ ਨਹੀਂ?
ਕੀ ਕੀ ਗੱਲ ਕੀ ਹੋਈ ਸਾਰੀ ਭਾਜੀ, ਗੱਲ ਦੱਸੋਗੇ?
ਮੈਂ ਤਾਂ ਭਾਜੀ ਆ ਰਿਹਾ ਸੀਗਾ ਪਿੰਡੋਂ, ਇੱਧਰ ਕੰਮ ਕਰਦਾ, ਮੈਂ ਕੰਮ ਤੇ ਜਾ ਰਿਹਾ ਸੀ।
ਇਹ ਭਾਈ ਆਂਦੇ ਪਏ ਸੀ ਕੰਮ ਤੋਂ ਤੇ ਉਹ ਰੋਕਿਆ ਉਹਨਾਂ ਨੇ
ਅੱਛਾ।
ਤੇ ਰਾਹ 'ਚ ਰੋਕ ਕੇ ਨਾਲ ਹੀ ਪਤਾ ਨਹੀਂ ਕਹਿੰਦੇ ਵੀ ਜੋ ਵੀ ਹੈਗਾ ਕੱਢ ਦੇ, ਫੋਨ
ਮੋਟਰਸਾਈਕਲ।
ਅੱਛਾ।
ਵਗੈਰਾ ਸਾਰਾ ਖੋਹ ਕੇ ਲੈ ਗਏ, ਦਾਤ ਦੂਤ ਮਾਰੇ ਜੋ ਵੀ ਇਹਨਾਂ ਕੋਲੇ ਸੀਗਾ। ਤੇ ਉਸ ਤੋਂ ਬਾਅਦ ਦੌੜ ਗਏ। ਭਾਜੀ ਮਿਲੇ ਸੀਗੇ, ਭਾਜੀ ਨੇ ਮਾੜੀ ਹੈਲਪ ਕੀਤੀ ਤਾਂ ਫੜੇ ਗਏ।
ਬਾਈ, ਤੁਹਾਡੇ ਤੋਂ ਲੁੱਟ ਖੋਹ ਵੀ ਕੀਤੀ ਗਈ ਕੋਈ?
ਸਾਰਾ ਕੁਝ ਖੋਹ ਲਿਆ ਭਾਜੀ, ਕੁਝ ਵੀ ਨਹੀਂ ਹੈਗਾ।
ਇਹਨਾਂ ਦੇ ਨਾਲ ਦਿਆਂ ਨੇ ਖੋਇਆ ਗਿਆ?
ਭਾਈ, ਚਾਰ ਬੰਦਿਆਂ ਨੇ ਇਹਦੀ ਲੱਤਾਂ ਬਾਹਾਂ ਫੜੀਆਂ ਹੋਈਆਂ ਸੀਗੀਆਂ।
ਤਿੰਨ ਜਣੇ ਸੀ, ਤਿੰਨ ਜਣੇ ਸੀਗੇ ਭਾਜੀ,
ਅੱਛਾ।
ਮੈਂ ਗੱਡੀ ਰੋਕੀ, ਮੈਂ ਕਿਹਾ ਵੈਸੇ ਯਾਰ ਦੋਸਤ ਮਜ਼ਾਕ ਕਰਦੇ ਹੋਣੇ ਬਈ, ਹਨਾ, ਏਦਾਂ ਏਦਾਂ ਕਰਦੇ ਰਹਿੰਦੇ ਆ।
ਤਿੰਨਾਂ ਨੇ
ਮੈਂ ਰੋਕਿਆ, ਉਹ ਇੱਕਦਮ ਭੱਜੇ। ਮੈਂ ਕਿਹਾ ਯਾਰ ਇਹ ਕੀ ਕੀ ਆ? ਉਹ ਇੱਕਦਮ ਮੈਂ ਦੇਖਿਆ ਆ ਤੇ ਇਹ ਵਿਚਾਰਾ ਖੂਨੋ ਖੂਨ ਆਉਂਦਾ ਪਿਆ ਆ, ਇੱਕਦਮ ਹੀ ਖੂਨੋ ਖੂਨ ਆਉਂਦਾ। ਮੈਂ ਨਾਲ ਹੀ ਇਹਨੂੰ ਕਿਹਾ, ਉਹ ਭੱਜ ਗਏ। ਮੈਂ ਕਿਹਾ ਤੂੰ ਬਹਿ ਗੱਡੀ 'ਚ, ਮੈਂ ਤੂੰ ਬਹਿ ਫੜ, ਇਹੀ ਗੱਲ ਹੋਈ। ਮੈਂ ਇਹਨੂੰ ਬਿਠਾਇਆ ਗੱਡੀ 'ਚ।
ਤਾਂ ਭਾਜੀ ਨੇ ਹੈਲਪ ਕਰਤੀ।
ਮੈਂ ਕਿਹਾ ਯਾਰ ਕਿੱਥੇ ਇਹਦਾ? ਮੈਂ ਉਹਦੇ ਮਗਰ ਮਗਰ ਗੱਡੀ ਚਲਾਈ, ਉਹਨੇ ਉਧਰੋਂ ਦੀ ਘੁਮਾ ਕੇ ਫਿਰ ਮੋਟਰਸਾਈਕਲ ਲੈ ਕੇ ਰੋਂਗ ਸਾਈਡ ਪਾ ਲਿਆ ਕਿ ਗੱਡੀ ਸ਼ਾਇਦ ਉਹਨੂੰ ਲੱਗਾ ਮਗਰ ਨਹੀਂ ਆ ਸਕਦੀ। ਮੈਂ ਆ ਕੇ ਗੱਡੀ ਉਹਦੇ ਫੇਰ ਵਿੱਚ ਮਾਰੀ।
ਭਾਈ, ਕੀ ਗੱਲਬਾਤ ਕੀ ਹੋਈ ਸੀ?
ਭਾਜੀ, ਇਹੀ ਹੋਇਆ ਸੀਗਾ, ਭਰਾ ਆਪਣਾ ਛੋਟਾ ਹੈ ਵੱਡਾ ਹੈ ਮੈਨੂੰ ਨਹੀਂ ਪਤਾ, ਠੀਕ ਹੈ ਨਾ। ਇੱਥੇ ਨਾ ਚਾਰ ਬੰਦਿਆਂ ਨੇ ਇਹਦੀ, ਦੋ ਨੇ ਲੱਤਾਂ ਫੜੀਆਂ, ਦੋ ਨੇ ਇਹਦੀ ਬਾਹਾਂ ਫੜੀਆਂ, ਠੀਕ ਹੈ ਜੀ, ਦੋ ਨੇ ਲੱਤਾਂ ਫੜੀਆਂ, ਦੋ ਨੇ ਬਾਹਾਂ ਫੜੀਆਂ। ਮੈਂ ਦੁਕਾਨ ਤੋਂ ਨਿਕਲਿਆ ਆ, ਮੈਂ ਡਰਿੰਕ ਕਰਕੇ ਨਿਕਲਿਆ ਸੀ, ਠੀਕ ਹੈ ਜੀ। ਮੈਂ ਦੇਖਿਆ ਆ ਕਿ ਹਨਾ ਕੋਈ ਨਾ, ਮੈਂ ਕਿਹਾ ਯਾਰ ਦੋਸਤ ਦਾ ਮਜ਼ਾਕ ਚੱਲਦਾ ਵੈਸੇ ਹੀ, ਮੈਂ 2 ਮਿੰਟ ਖੜ ਗਿਆ।
ਅੱਛਾ ਜੀ।
ਮੈਂ ਦੇਖਿਆ, ਮੈਂ ਉੱਠਿਆ, ਮੈਂ ਉੱਠਿਆ ਨਹੀਂ, ਮੈਂ ਇਹਨੂੰ ਦੇਖਿਆ ਆ, ਇਹ ਇੱਕਦਮ ਹੁਣ ਮੈਂ ਰੁਕਿਆ, ਇੱਕਦਮ ਛੱਡ ਕੇ ਭੱਜ ਗਏ ਉਹਨੂੰ।
ਕਿੰਨੇ ਜਣੇ ਸੀ ਭਾਜੀ ਉਹ?
ਚਾਰ ਜਣੇ ਸੀ।
ਮੈਂ ਚਾਰ ਜਣੇ ਨੇ ਇੱਕੋ ਨੂੰ ਫੜਿਆ ਹੋਇਆ ਸੀ।
ਚਾਰਾਂ ਨੇ ਇਹਦੀ ਦੋਨੋਂ ਬਾਹਾਂ, ਦੋਨੋਂ ਲੱਤਾਂ ਫੜੀਆਂ ਹੋਈਆਂ ਸੀ।
ਅੱਛਾ ਜੀ।
ਤੇ
ਤੇ ਭਾਜੀ, ਬਾਕੀ ਮੌਕੇ ਤੇ ਹੈਗੇ ਆ ਕਿ ਨੱਠ ਗਏ?
ਉਹ ਨੱਠ ਗਏ, ਇੱਕ ਫੜਿਆ ਗਿਆ।
ਭਾਜੀ ਮੈਂ ਕਹਿੰਦਾ ਮੈਂ ਮਾਰਿਆ ਮੋਟਰਸਾਈਕਲ, ਮੈਂ ਮਾਰਿਆ ਮੋਟਰਸਾਈਕਲ ਤੇ ਗੱਡੀ, ਇੱਕ ਬੰਦਾ ਦੇਖੋ ਤੁਹਾਡੇ ਸਾਹਮਣੇ ਫੜਿਆ ਗਿਆ ਆ।
ਕਿਹੜਾ ਫੜਿਆ ਭਾਜੀ? ਉਹ ਵਹੀਕਲ ਕੀ ਭਾਜੀ, ਕੋਈ ਲੁੱਟ ਖੋਹ ਕਰਨ ਦੇ ਤੇਰੇ ਫੜ ਕਰਦਾ ਸੀਗਾ?
ਹਾਂਜੀ ਭਾਜੀ,
ਲੁੱਟ ਖੋਹ ਕਰਦਾ ਸੀਗਾ?
ਲੁੱਟ ਖੋਹ ਭਾਈ, ਸਾਰਾ ਕੁਝ ਹੀ ਲੈ ਗਏ ਤੁਹਾਨੂੰ ਕਹੀ।
ਦਾਤ ਉੱਥੇ ਪਈ ਦਾਤ ਆ ਤੁਹਾਨੂੰ ਦਿਖਾ ਦੇਣੇ ਉੱਥੇ ਦਾਤ ਪਈ।
ਕਿੱਥੇ ਪਏ ਭਾਜੀ? ਦਿਖਾਓ ਭਾਜੀ। ਤੁਹਾਨੂੰ ਦੱਸ।
ਜ਼ਿਕਰਯੋਗ ਹੈ ਕਿ ਲੁਟੇਰਿਆਂ ਨੇ ਨੌਜਵਾਨ ਨੂੰ ਨਿਸ਼ਾਨਾ ਬਣਾਇਆ ਤੇ ਉਸ ਦਾ ਸਮਾਨ ਖੋਹ ਕੇ ਫਰਾਰ ਹੋ ਗਏ, ਜਦਕਿ ਇੱਕ ਲੁਟੇਰਾ ਲੋਕਾਂ ਨੇ ਕਾਬੂ ਕਰ ਲਿਆ। ਖੈਰ, jalandhar ਵਿੱਚ ਵਾਰਦਾਤਾਂ ਲਗਾਤਾਰ ਵਧਦੀਆਂ ਜਾ ਰਹੀਆਂ ਨੇ। ਇਹਨਾਂ ਵਾਰਦਾਤਾਂ ਨੂੰ ਰੋਕਣਾ ਪੁਲਿਸ ਪ੍ਰਸ਼ਾਸਨ ਅੱਗੇ ਇੱਕ ਵੱਡੀ ਚੁਣੌਤੀ ਬਣਿਆ ਹੋਇਆ ਹੈ। Haqeeqat TV Punjabi ਲਈ jalandhar ਤੋਂ ਦਵਿੰਦਰ ਕੁਮਾਰ ਦੀ ਰਿਪੋਰਟ।